ਮੈਂ ਮਤਲਬ ਤੁਸੀਂ ਕਿੰਨੀ ਵਾਰ ਆਹ ਸ਼ਬਦ ਹੈ ਨਾ ਵਰਤਿਆ ਕਿ ਅਸੀਂ ਇੱਕ ਦੂਜੇ ਨੂੰ ਪ੍ਰੋਮਿਸ ਕੀਤਾ। ਅੱਜ ਕੱਲ੍ਹ ਤਾਂ ਕਾਗਜ਼ਾਂ 'ਤੇ ਲਿਖੇ ਪ੍ਰੋਮਿਸ ਟੁੱਟ ਜਾਂਦੇ ਨੇ, ਹਨਾ।
ਹਾਂਜੀ, ਠੀਕ। ਹਾਂਜੀ ਹਾਂਜੀ, ਜ਼ਬਾਨ।
ਇਹ ਜ਼ੁਬਾਨ ਵਾਲੀ ਜਿਹੜੀ ਚੀਜ਼ ਆ, ਇਹ ਬਹੁਤ ਘੱਟ ਲੋਕਾਂ 'ਚ ਆ ਤੇ ਤੁਹਾਡੀ ਖੂਬਸੂਰਤੀ ਆ ਕਿ ਤੁਸੀਂ ਉਸ ਚੀਜ਼ 'ਤੇ ਖੜੇ ਰਹੇ। ਤੁਹਾਨੂੰ ਸੀ ਇਨਸਿਕਿਉਰਿਟੀ ਕੋਈ ਇਹੋ ਜਿਹੀ ਦਿਮਾਗ ਦੇ ਵਿੱਚ ਵੀ ਕੱਲ੍ਹ ਨੂੰ ਛੱਡ ਦੇਣਗੇ, ਇਸ ਲਈ ਵਾਅਦਾ ਮੰਗਿਆ ਸੀ ਤੁਸੀਂ?
ਹਾਂਜੀ ਮੈਡਮ, ਕਿਉਂਕਿ ਬਹੁਤ ਘੱਟ ਚਾਂਸ ਮੈਂ ਦੇਖੇ ਸੀ ਆਪਦੀ ਲਾਈਫ 'ਚ, ਕਿਉਂਕਿ ਮੈਂ ਜਦੋਂ ਕਾਲਜ ਦੇ ਵਿੱਚ ਸੀ, ਤੁਹਾਨੂੰ ਪਤਾ ਕੁੜੀਆਂ ਦੇ ਬੋਆਏਫਰੈਂਡ ਹੁੰਦੇ ਸੀ ਸਾਰੀਆਂ ਦੇ, ਤਾਂ ਮੈਨੂੰ ਇਹ ਲੱਗਦਾ ਵੀ ਯਾਰ ਇਹ ਇਹ ਸਹੀ ਸਲਾਮਤ ਨੇ, ਹੈ ਨਾ, ਤਾਂਹੀਓ ਮਤਲਬ ਇਹਨਾਂ ਨੂੰ ਕੋਈ ਪਸੰਦ ਕਰਦਾ, ਮਤਲਬ ਮੇਰੇ 'ਚ ਕੋਈ ਕਮੀ ਹੈ, ਕਿਉਂਕਿ ਮੇਰਾ ਕਦੇ ਧਿਆਨ ਐਵੇਂ ਗਿਆ ਹੀ ਨਹੀਂ ਸੀ, ਕਿਉਂਕਿ ਸਾਨੂੰ ਪਰਵਰਿਸ਼ ਹੀ ਸਾਡੀ ਇੱਦਾਂ ਦੀ ਸੀ ਵੀ ਅਸੀਂ ਉਹ ਚੀਜ਼ ਵੱਲ ਸੋਚਦੇ। ਮੇਰਾ ਫੋਕਸ ਸਿਰਫ ਇਹ ਸੀ ਵੀ ਮੈਂ ਪੜ੍ਹਨਾ ਹੈ, ਮਤਲਬ ਮੇਰੀ ਪੜ੍ਹਾਈ ਨਾਲ ਹੀ ਹੈ, ਕਿਉਂਕਿ ਮੇਰੇ ਮਦਰ ਵੀ ਮੈਨੂੰ ਇਹੀ ਕਹਿੰਦੇ ਹੁੰਦੇ ਸੀ, ਸਾਰੀਆਂ ਚੀਜ਼ਾਂ ਪਿੱਛੇ ਛੱਡ ਕੇ ਇਕੱਲੀ ਤੂੰ ਇਹ ਦੇਖੀ ਵੀ ਪੜ੍ਹਾਈ ਹੈ, ਕਿਉਂਕਿ ਪੜ੍ਹਾਈ ਤੂੰ ਨਹੀਂ ਕੰਮ ਕਰ ਸਕੇਂਗੀ, ਕੱਲ੍ਹ ਨੂੰ ਤੂੰ ਕਿਸੇ ਜੋਬ 'ਤੇ ਲੱਗ ਜਾਏਂਗੀ, ਹੈ ਨਾ, ਕੰਮ ਵਾਲੇ ਤਾਂ ਤੂੰ ਫੇਰ ਵੀ ਰੱਖ ਲੇਂਗੀ, ਵੀ ਮਤਲਬ ਤੂੰ ਪੜ੍ਹ। ਫਿਰ ਮੈਨੂੰ ਜਦੋਂ ਮੈਨੂੰ ਇਹਨਾਂ ਦਾ ਰਿਸ਼ਤਾ ਆਇਆ ਤਾਂ ਮੈਨੂੰ ਸਭ ਤੋਂ ਵੱਡੀ ਗੱਲ ਇਹ ਲੱਗੀ ਵੀ ਪਹਿਲੀ ਗੱਲ ਤਾਂ ਇਹ ਨੋਰਮਲ ਨੇ, ਵੀ ਇਹਨਾਂ ਨੂੰ ਕਿਉਂ ਨਹੀਂ ਮੈਥੋਂ ਪ੍ਰੋਬਲਮ ਹੈਗੀ, ਮਤਲਬ ਕਿਉਂ ਹੀ ਮੈਨੂੰ ਇਹੀ ਐਕਸੈਪਟ ਕਰਦੇ ਨੇ ਇਹ। ਮੈਂ ਉਸ ਟਾਈਮ ਇਹ ਸੀ ਵੀ ਅਗਲੇ, ਮੈਂ ਸੁਣਦੀ ਹੁੰਦੀ ਸੀ ਵੀ ਜਿਹੜਾ ਕੋਈ ਵਾਅਦਾ ਕਰ ਦਿੰਦਾ ਉਹ ਤੋੜਦਾ ਨਹੀਂ ਹੁੰਦਾ, ਕਿਉਂਕਿ ਅੱਜ ਤਾਂ ਅੱਜ ਮੈਂ ਸੋਚਦੀ ਹਾਂ ਵੀ ਸ਼ਾਇਦ ਜੇ ਉਹ ਇਹ ਵਾਅਦੇ 'ਤੇ ਨਾ ਉਤਰਦੇ, ਇਹ ਮੈਨੂੰ ਛੱਡ ਦਿੰਦੇ, ਹੈ ਨਾ। ਹੁਣ ਮੈਂ ਅਨਸਿਕਿਉਰ ਹਾਂ, ਪਰ ਉਸ ਟਾਈਮ ਨਹੀਂ ਸੀ। ਜਦੋਂ ਇਹਨਾਂ ਨੇ ਮੈਨੂੰ ਇੱਕ ਪ੍ਰੋਮਿਸ ਮੈਂ ਲੈ ਲਿਆ, ਮੇਰਾ ਮਨ ਨੂੰ ਆਪਣੇ ਆਪ ਹੀ ਤਸੱਲੀ ਮਿਲ ਗਈ ਵੀ ਨਹੀਂ ਯਾਰ, ਜਿਹੜਾ ਇਹਨਾਂ ਨੇ ਮੈਨੂੰ ਆਪਦੇ ਦਿਲੋਂ ਪ੍ਰੋਮਿਸ ਕੀਤਾ, ਸ਼ਾਇਦ ਮੈਡਮ ਕੋਈ ਉਹ ਰੂਹ ਦਾ ਮੇਲ ਸੀ, ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਸਾਨੂੰ ਇੱਕ ਦੂਜੇ ਨੂੰ ਦੇਖ ਕੇ ਸਾਨੂੰ ਇੱਕ ਦੂਜੇ ਨਾਲ ਇੰਨਾ ਲਗਾਵ ਹੋ ਗਿਆ ਵੀ ਨਾ ਵੀ ਕੁਛ ਵੀ ਹੋ ਜਾਏ ਅਸੀਂ ਇੱਕ ਦੂਜੇ ਨੂੰ ਛੱਡਦੇ ਨਹੀਂ।
ਤੇ ਬਾਅਦ 'ਚੋਂ ਜਦੋਂ ਤੁਸੀਂ ਇਸ ਪਰਿਵਾਰ ਦੇ ਵਿੱਚ ਆਏ, ਤੁਹਾਨੂੰ ਕਦੀ ਲੱਗਿਆ ਵੀ ਮੈਂ ਜਿਹੜੀਆਂ ਬਾਕੀ ਕੁੜੀਆਂ ਜੋ ਕੰਮ ਕਰਦੀਆਂ ਨੇ ਉਹ ਮੈਂ ਕਰ ਨਹੀਂ ਸਕਦੀ?
ਨਹੀਂ ਮੈਡਮ, ਮੈਨੂੰ ਕਦੇ ਨਹੀਂ ਇਹ ਮਹਿਸੂਸ, ਕਿਉਂਕਿ ਮੈਂ ਸ਼ੁਰੂ ਤੋਂ ਹੀ ਜੇ ਮੇਰੇ 'ਚ ਮਤਲਬ ਮੈਂ ਸਟੱਡੀ ਕਰੀ ਤਾਂ ਮੈਂ ਇਹ ਸੋਚ ਕੇ ਕਰੀ ਕਿ ਮੈਂ ਨੋਰਮਲ ਹਾਂ, ਕਿਉਂਕਿ ਜੇ ਮੈਂ ਆਪਦੇ ਆਪ ਨੂੰ ਕਿਤੇ ਆਪਦੇ ਆਪ 'ਚ ਕਮੀ ਸੋਚ ਦੇਖਦੀ ਤਾਂ ਸ਼ਾਇਦ ਮੈਂ ਕਦੇ ਵੀ ਪੜ੍ਹ ਨਹੀਂ ਸੀ ਸਕਦੀ, ਕਿਉਂਕਿ ਪੜ੍ਹਾਈ ਵਾਸਤੇ ਆਪਾਂ ਨੂੰ ਮੈਂਟਲੀ ਤੌਰ 'ਤੇ ਵੀ ਸਟਰੋਂਗ ਹੋਣਾ ਪੈਂਦਾ। ਜੇ ਮੈਂ ਲੋਕਾਂ ਦੀਆਂ ਗੱਲਾਂ ਸੁਣਦੀ ਤਾਂ ਮੈਂ ਸ਼ਾਇਦ ਕਦੇ ਨਾ ਪੜ੍ਹ ਸਕਦੀ, ਕਿਉਂਕਿ ਹਰ ਇੱਕ ਨੂੰ ਹਰ ਇੱਕ ਦਾ ਲੋਕਾਂ ਦਾ ਇਹ ਹੁੰਦਾ ਵੀ ਬੰਦੇ ਨੂੰ ਉਹ ਦਬਾਉਂਦੇ ਨੇ। ਜਦੋਂ ਬੰਦਾ ਮੈਂਟਲੀ ਅਪਸੈਟ ਹੋ ਜਾਂਦਾ ਫਿਰ ਉਹ ਪੜ੍ਹ ਨਹੀਂ ਸਕਦਾ, ਚਾਹੇ ਉਹ ਨੋਰਮਲ ਇਨਸਾਨ ਹੈ ਚਾਹੇ ਉਹ ਡਿਸੇਬਲ ਇਨਸਾਨ ਹੈ। ਤਾਂ ਮੈਨੂੰ ਜਦੋਂ ਮੈਂ ਮਤਲਬ ਆਫਟਰ ਮੈਰਿਜ ਆਈ ਤਾਂ ਸਭ ਤੋਂ ਪਹਿਲਾਂ ਮੈਨੂੰ ਇਹ ਸੀ ਵੀ ਮੈਂ ਇਹ ਫੈਮਿਲੀ ਨੂੰ ਕਦੇ ਇਹ ਮਹਿਸੂਸ ਨਾ ਹੋਣ ਦੇਵਾਂ ਕਿ ਇਹ 'ਚ ਕੋਈ ਪ੍ਰੋਬਲਮ ਹੈ, ਮਤਲਬ ਉਹ ਮੇਰੀ ਇਹ ਪ੍ਰੋਬਲਮ ਨੂੰ ਦੇਖਣ ਹੀ ਨਾ, ਮੈਨੂੰ ਨੋਰਮਲ ਟਰੀਟ ਕਰਨ। ਮੈਂ ਘਰ ਦਾ ਕੰਮ ਕਰਨਾ, ਨਾਲ ਨਾਲ ਸਟੱਡੀ ਕਰਨੀ, ਜਿਵੇਂ ਹੁੰਦਾ ਆਪਦੀ ਇਨ-ਲਾਜ਼ ਦੀ ਕੇਅਰ ਕਰਨੀ, ਉਹ ਵੀ ਕਰਨਾ, ਮੈਂ ਇਹਨਾਂ ਲਈ ਵੀ ਟਾਈਮ ਕੱਢਣਾ, ਹੈ ਨਾ, ਇਹਨਾਂ ਨੂੰ ਵੀ ਇਹ ਨਾ ਹੋਵੇ ਵੀ ਹਾਂ ਇਹ ਘਰ ਦੇ ਕੰਮਾਂ 'ਚ ਹੀ ਰਹਿੰਦੀ ਹੈ। ਮਤਲਬ ਮੈਂ ਅੱਜ ਤੱਕ ਵੀ ਦੁਨੀਆ ਮੈਨੂੰ ਦੇਖ ਕੇ ਕਹਿੰਦੀ ਹੈ ਵੀ ਇਹ 'ਚ ਕੋਈ ਕਮੀ ਹੈ, ਮੈਂ ਮੈਨੂੰ ਲੱਗਦਾ ਹੀ ਨਹੀਂ ਵੀ ਮੇਰੇ 'ਚ ਕੋਈ ਕਮੀ ਹੈ, ਕਿਉਂਕਿ ਮੈਂ ਸਾਰਿਆਂ ਨਾਲੋਂ ਜਿਹੜੇ ਕੰਮ ਦੂਸਰੀਆਂ ਲੇਡੀਜ਼ ਨਹੀਂ ਕਰ ਸਕਦੀਆਂ, ਮੈਂ ਉਹ ਸਾਰੇ ਕਰਦੀ ਹਾਂ। ਮੈਂ ਜੋਬ ਕਰਦੀ ਹਾਂ, ਬੱਚੇ ਦੇਖਦੀ ਹਾਂ, ਬੱਚਿਆਂ ਨੂੰ ਪੜ੍ਹਾਉਣਾ, ਮੇਰੇ ਬੱਚੇ ਬੇਟੀ ਨਾਈਨਥ 'ਚ ਆ, ਮੈਨੂੰ ਵੀ ਕੋਈ ਟਿਊਸ਼ਨ ਨਹੀਂ, ਉਹਦਾ ਮੈਂ ਸਾਰਾ ਆਪ ਦੇਖਣਾ ਹੁੰਦਾ, ਘਰ ਦਾ ਕੰਮ ਸਾਰਾ ਆਪ ਦੇਖਣਾ, ਘਰ ਦਾ ਬੈਲੈਂਸ ਸਾਰਾ ਆਪ ਦੇਖਣਾ ਹੈ, ਅਤੇ ਇੱਥੋਂ ਤੱਕ ਕਿ ਮੈਂ ਰਾਸ਼ਨ ਤੱਕ ਵੀ ਆਪ ਦੇਖਣਾ, ਕਿਉਂਕਿ ਇਹ ਬਾਹਰ ਰਹਿੰਦੇ ਨੇ।